ਹੱਜ ਤੋਂ ਠੀਕ ਪਹਿਲਾਂ ਸਾਊਦੀ ਅਰਬ ਦੀ ਸਰਕਾਰ ਨੇ ਭਾਰਤੀਆਂ ਨੂੰ ਵੱਡਾ ਝਟਕਾ ਦਿੱਤਾ। ਸਾਊਦੀ ਪ੍ਰਿੰਸ ਨੇ ਭਾਰਤੀਆਂ ਦੇ 80% ਪ੍ਰਾਈਵੇਟ ਹੱਜ ਕੋਟਾ ਨੂੰ ਖਤਮ ਕਰ ਦਿੱਤਾ। ਇਸ ਫੈਸਲੇ ਨਾਲ ਕਰੀਬ 52,000 ਭਾਰਤੀ ਪ੍ਰਭਾਵਿਤ ਹੋਣਗੇ, ਜੋ ਹੱਜ ਯਾਤਰਾ ਤੇ ਜਾਣਾ ਚਾਹੁੰਦੇ ਸਨ। ਉਂਝ ਸਾਊਦੀ ਅਰਬ ਨੇ ਸਾਲ 2025 ਦੇ ਹੱਜ ਲਈ ਤਿਆਰੀ ਕਰ ਲਈ ਹੈ। ਹੱਜ ਕਰਨ ਲਈ ਦੁਨੀਆ ਭਰ ਤੋਂ ਲੱਖਾਂ ਮੁਸਲਿਮ ਸ਼ਰਧਾਲੂ ਮੱਕਾ ਵਿੱਚ ਕਾਬਾ ਸਾਹਮਣੇ ਪਹੁੰਚਦੇ ਨੇ। ਤੁਹਾਡੀ ਜਾਣਕਾਰੀ ਲਈ ਦੱਸ ਦਈਏ ਕਿ ਸਾਊਦੀ ਅਰਬ ਨੇ ਹਾਲ ਹੀ ਵਿੱਚ ਮੀਨਾ ਇਲਾਕੇ ਵਿੱਚ ਕਈ ਜ਼ੋਨਾਂ ਨੂੰ ਕੈਂਸਲ ਕਰ ਦਿੱਤਾ, ਜੋ ਪਹਿਲਾਂ ਪ੍ਰਾਈਵੇਟ ਟੂਰ ਆਪਰੇਟਰਸ ਨੂੰ ਦਿੱਤਾ ਗਿਆ ਸੀ। ਇਸ ਨਾਲ 52,000 ਭਾਰਤੀ ਹੱਜ ਯਾਤਰੀਆਂ ਦਾ ਜਾਣਾ ਮੁਸ਼ਕਿਲ ਹੋ ਗਿਆ। ਮੀਨਾ ਵਿੱਚ ਹੀ ਹੱਜ ਯਾਤਰੀ ਰੁਕਦੇ ਸਨ। ਸਾਊਦੀ ਸਰਕਾਰ ਦੇ ਇਸ ਫੈਸਲੇ ਤੇ ਮਹਿਬੂਬਾ ਮੁਫਤੀ ਸਮੇਤ ਵਿਰੋਧੀ ਧਿਰ ਦੇ ਨੇਤਾਵਾਂ ਨੇ ਵਿਰੋਧ ਜਤਾਇਆ। ਉਹਨਾਂ ਮੁਤਾਬਿਕ ਸਾਊਦੀ ਅਰਬ ਤੋਂ ਆ ਰਹੀ ਰਿਪੋਰਟ ਤੋਂ ਸੰਕੇਤ ਮਿਲਦਾ ਕਿ ਭਾਰਤ ਦੇ ਹੱਜ ਕੋਟੇ ਵਿੱਚ ਅਚਾਨਕ ਕਟੌਤੀ ਕਰ ਦਿੱਤੀ ਗਈ ਹੈ। ਉਹਨਾਂ ਨੇ ਸਰਕਾਰ ਤੋਂ ਇਸ ਮੁੱਦੇ ਨੂੰ ਸਾਊਦੀ ਸਰਕਾਰ ਸਾਹਮਣੇ ਚੁੱਕਣ ਲਈ ਕਿਹਾ। ਭਾਰਤ ਵਿੱਚ ਹੱਜ ਯਾਤਰਾ ਦਾ ਆਯੋਜਨ ਜਾਂ ਤਾਂ ਹੱਜ ਕਮੇਟੀ ਜ਼ਰੀਏ ਕੀਤਾ ਜਾਂਦਾ ਜਾਂ ਪ੍ਰਾਈਵੇਟ ਟੂਰ ਆਪਰੇਟਰਾਂ ਜ਼ਰੀਏ ਕੀਤਾ ਜਾਂਦਾ। ਸਾਲ 2024 ਵਿੱਚ 1,40,000 ਲੋਕ ਹੱਜ ਕਰਨ ਲਈ ਗਏ ਸਨ। ਇਸ ਸਾਲ ਸਰਕਾਰ ਨੇ ਸਾਊਦੀ ਨਾਲ 1,75,025 ਯਾਤਰੀਆਂ ਦਾ ਸਮਝੌਤਾ ਕੀਤਾ।